ਧਰਤੀ 'ਤੇ ਪਹਿਲੀ ਵਾਰ ਦੋ ਸੌ ਇਕਵੰਜਾ ਘੰਟਿਆਂ ਦਾ ਜਗਤ ਪਿਤਾ ਬ੍ਰਹਮਾ ਜੀ ਦਾ ਜਿਹੜਾ ਯੱਗ ਹੋਣ ਜਾ ਰਿਹਾ ਵੈ। ਜੀ, ਕੀ ਸੋਚ ਕੇ ਤੁਸੀਂ ਇਹ ਹਵਨ ਯੱਗ ਕਰਾਉਣ ਜਾ ਰਹੇ ਹੋ?
ਤਿਆਰੀਆਂ ਜ਼ੋਰ ਤੇ ਸ਼ੋਰ ਨਾਲ ਚੱਲ ਰਹੀਆਂ। ਨਹੀਂ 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 ਜੀ ਜੀ।
ਕਿ ਆਕਾਸ਼ਬਾਣੀ ਹੋਈ ਹੈ, ਸੁਪਨਿਆਂ ਦੇ ਵਿੱਚ ਦੱਸਿਆ ਗਿਆ, ਜਿੱਦਾਂ ਪਹਿਲੇ ਸਮੇਂ ਦੇ ਵਿੱਚ ਹੁੰਦਾ ਸੀ?
ਆ ਜਿਹੜਾ ਆ ਹਵਨ ਕੁੰਡ ਤਿਆਰ ਹੋ ਰਿਹਾ, ਦੇਖੋ ਕਿੰਨਾ ਕੰਮ ਚੱਲ ਰਿਹਾ ਜ਼ੋਰਾਂ ਤੇ। ਪ੍ਰੋਬਲਮ ਆ ਕਿ ਉਹਨਾਂ ਦੇ ਬੇਬੀ ਨਹੀਂ ਹੋ ਰਹੇ। ਸ੍ਰਿਸ਼ਟੀਕਰਤਾ ਬ੍ਰਹਮਾ ਜੀ ਜਿਹੜੇ ਸਵਰਨ ਸਾਰੇ ਬੱਚੇ ਬਣਾਉਂਦੇ ਆ, ਆਓ ਲੋਕੋ ਆਓ, ਲੈ ਜਾਓ ਝੋਲੀਆਂ ਭਰ ਕੇ, ਲੁੱਟ ਲਓ, ਤੁਹਾਡੇ ਘਰ ਆਏ ਆ ਬ੍ਰਹਮਾ ਜੀ।
ਕਰਾਇਆ ਜਾ ਰਿਹਾ ਦੋ ਸੌ ਇਕਵੰਜਾ ਘੰਟਿਆਂ ਦਾ ਜਿਹੜਾ ਮਹਾਯੱਗ ਹੈ ਉਹ ਕਰਾਇਆ ਜਾ ਰਿਹਾ ਵੈ। ਹੰਬੜਾ ਰੋਡ ਤੇ, ਲੁਧਿਆਣੇ ਦੇ ਹੰਬੜਾ ਰੋਡ ਬੱਗਾ ਕਲਾਂ ਦੇ ਵਿੱਚ ਜਿਹੜਾ ਯੱਗ ਸਤਾਈ ਮਾਰਚ ਤੋਂ ਸੱਤ ਅਪ੍ਰੈਲ ਤੱਕ ਹੋਊਗਾ। ਸਤਿ ਸ਼੍ਰੀ ਅਕਾਲ, Punjab Prime Tv ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤੁਹਾਨੂੰ ਦੱਸਦੀ ਅੱਜ ਪਹੁੰਚੇ ਹਾਂ ਲੁਧਿਆਣਾ ਦੇ ਬੱਗਾ ਕਲਾਂ ਦੇ ਵਿੱਚ। ਜੀ ਹਾਂ, ਬਿਲਕੁਲ ਬੱਗਾ ਕਲਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਜਗਤ ਪਿਤਾ ਭਗਵਾਨ ਬ੍ਰਹਮਾ ਜੀ ਦਾ ਅਖੰਡ ਮਹਾਯੱਗ ਜਿਹੜਾ ਕਰਾਇਆ ਜਾ ਰਿਹਾ ਵਾ। ਸ਼ਿਵਧਾਮ ਮੰਦਿਰ ਦੇ ਵਿੱਚ ਪਹੁੰਚੇ ਹਾਂ, ਮੰਦਿਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਸ਼ਿਵਧਾਮ ਮੰਦਿਰ ਜਿਹੜਾ ਬੱਗਾ ਕਲਾਂ ਦੇ ਵਿੱਚ ਸਥਿਤ ਹੈ, ਉਸ ਮੰਦ ਉਸ ਮੰਦਿਰ ਦੇ ਵਿੱਚ ਭਗਵਾਨ ਬ੍ਰਹਮਾ ਜੀ ਦਾ ਅਖੰਡ ਮਹਾਯੱਗ ਜਿਹੜਾ ਕਰਾਇਆ ਜਾ ਰਿਹਾ, ਦੋ ਸੌ ਇਕਵੰਜਾ ਘੰਟਿਆਂ ਦਾ ਜਿਹੜਾ ਮਹਾਯੱਗ ਹੈ ਉਹ ਕਰਾਇਆ ਜਾ ਰਿਹਾ ਵਾ। ਤਿਆਰੀਆਂ ਕਿਸ ਤਰੀਕੇ ਚੱਲ ਰਹੀਆਂ ਨੇ, ਯੱਗ ਕਿਹਨਾਂ ਵੱਲੋਂ ਕਰਾਇਆ ਜਾ ਰਿਹਾ ਵਾ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਉਸ ਤੋਂ ਬਾਅਦ ਤਿਆਰੀਆਂ ਵੀ ਦਿਖਾਵਾਂਗੇ ਵੀ ਭਗਵਾਨ ਬ੍ਰਹਮਾ ਜੀ ਦਾ ਜਿਹੜਾ ਯੱਗ ਕਰਾਇਆ ਜਾ ਰਿਹਾ ਉਹਦੇ ਵਿੱਚ ਤਿਆਰੀਆਂ ਕੀ ਕੀ ਹੋ ਰਹੀਆਂ ਨੇ ਤੇ ਸੰਤ ਕਿੱਥੋਂ ਕਿੱਥੋਂ ਆ ਰਹੇ ਨੇ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਣੇ ਆ ਮੰਦਿਰ ਦੀਆਂ। ਜਿਸ ਹਵਨ ਕੁੰਡ ਦੇ ਵਿੱਚ ਅਖੰਡ ਮਹਾਯੱਗ ਹੋਊਗਾ ਉਹ ਹਵਨ ਕੁੰਡ ਵੀ ਤੁਹਾਡੇ ਨਾਲ ਦਿਖਾਵਾਂਗੇ। ਉਸ ਤੋਂ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਦਿਖਾ ਰਹੇ ਹਾਂ। ਧਰਤੀ 'ਤੇ ਪਹਿਲੀ ਵਾਰ ਦੋ ਸੌ ਇਕਵੰਜਾ ਘੰਟਿਆਂ ਦਾ ਜਗਤ ਪਿਤਾ ਬ੍ਰਹਮਾ ਜੀ ਦਾ ਜਿਹੜਾ ਯੱਗ ਹੋਣ ਜਾ ਰਿਹਾ ਵਾ ਲੁਧਿਆਣੇ ਦੇ ਹੰਬੜਾ ਰੋਡ ਤੇ, ਲੁਧਿਆਣੇ ਦੇ ਹੰਬੜਾ ਰੋਡ ਬੱਗਾ ਕਲਾਂ ਦੇ ਵਿੱਚ ਜਿਹੜਾ ਯੱਗ ਸਤਾਈ ਮਾਰਚ ਤੋਂ ਸੱਤ ਅਪ੍ਰੈਲ ਤੱਕ ਹੋਊਗਾ, ਉਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਦੇਖ ਸਕਦੇ ਹੋ, ਹਵਨ ਕੁੰਡ ਵੀ ਤੁਹਾਡੇ ਨਾਲ ਦਿਖਾਵਾਂਗੇ ਇਸ ਮੰਦਿਰ ਦੇ ਵਿੱਚ, ਜਿਸ ਮੰਦਿਰ ਦੇ ਵਿੱਚ ਜਗਤ ਪਿਤਾ ਭਗਵਾਨ ਬ੍ਰਹਮਾ ਜੀ ਦਾ ਹਵਨ ਯੱਗ ਜਿਹੜਾ ਕਰਾਇਆ ਜਾ ਰਿਹਾ ਵਾ। ਉਹ ਗੱਲ ਕਰਦੇ ਹਾਂ, ਆਸ਼ੀਸ਼ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਅਖੰਡ ਮਹਾਯੱਗ ਜਿਹੜਾ ਕਰਾਇਆ ਜਾ ਰਿਹਾ ਵਾ ਭਗਵਾਨ ਬ੍ਰਹਮਾ ਜੀ ਦਾ, ਇਸ ਧਰਤੀ ਤੇ ਪਹਿਲੀ ਵਾਰ ਹੋਣ ਜਾ ਰਿਹਾ ਹੈ।
ਨਮਸਕਾਰ ਜੀ, ਪ੍ਰਣਾਮ ਜੀ।
ਆਈ ਹੋਈ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਉਹ ਪਰਮੇਸ਼ਵਰ ਦੇ ਕੰਮ ਦੇ ਵਿੱਚ ਸਹਿਯੋਗ ਦੇ ਰਹੇ ਹੋ ਤੇ ਬਹੁਤ ਤੁਹਾਡਾ welcome ਆ। ਤੇ ਇਹ ਅਖੰਡ ਮਹਾਯੱਗ ਦੋ ਸੌ ਇਕਵੰਜਾ ਘੰਟਿਆਂ ਦਾ ਅਖੰਡ ਮਹਾਯੱਗ ਕਲਯੁਗ ਦੇ ਵਿੱਚ ਪਹਿਲੀ ਵਾਰੀ ਬ੍ਰਹਮਾ ਜੀ ਦਾ ਅਖੰਡ ਮਹਾਯੱਗ ਹੋ ਰਿਹਾ ਔਰ ਪੰਜਾਬ ਲੁਧਿਆਣਾ ਲਾਡੋਵਾਲ ਦੀ ਧਰਤੀ ਬੱਗਾ ਕਲਾਂ ਨੂੰ ਚੁਣਿਆ ਗਿਆ ਹੈ। ਸ਼ਿਵ ਧਾਮ ਜਿਹੜਾ ਕਿ ਪੰਜਾਬ ਦਾ ਪ੍ਰਧਾਨ ਮੰਦਿਰ ਹੈ, ਜਿੱਥੇ ਬਾਰਾਂ ਜੋਤਿਰਲਿੰਗ ਤੇ ਇਕਾਦਸ਼ ਰੁਦਰ ਨੇ ਸਥਾਪਿਤ ਨੇ, ਤੇ ਪਹਿਲੀ ਵਾਰੀ ਇਹ ਪਰਮੇਸ਼ਵਰ ਦੀ ਜਿਹੜੀ ਮੌਜ ਹੋਈ ਹੈ, ਇਹ ਇਸ ਸਥਾਨ ਤੇ ਪਹਿਲੀ ਵਾਰ ਇਹ ਯੱਗ ਹੋਣ ਜਾ ਰਿਹਾ। ਤੇ ਮੈਂ ਸਮਝਦਾ ਕਿ ਪੰਜਾਬ ਤੇ ਲੁਧਿਆਣਾ ਵਾਸੀ ਬਹੁਤ ਹੀ ਭਾਗਿਆਸ਼ਾਲੀ ਨੇ।
ਅਸੀਂ ਜੀ ਕੀ ਸੋਚ ਕੇ ਤੁਸੀਂ ਇਹ ਹਵਨ ਯੱਗ ਕਰਾਉਣ ਜਾ ਰਹੇ ਹੋ?
ਇਹ ਦੇਖੋ, ਇਹ ਕੋਈ ਦੁਨਿਆਵੀ ਜਾਂ ਕੋਈ ਇਨਸਾਨੀ ਸੋਚ ਨਹੀਂ ਹੁੰਦੀ, ਇਹ ਪਰਮੇਸ਼ਵਰ ਦਾ ਹੁਕਮ ਹੋਇਆ ਸਾਕਸ਼ਾਤ, ਜਿਹਨੂੰ ਗੁਰੂਆਂ ਨੇ ਕਿਹਾ ਧੁਰ ਦੀ ਬਾਣੀ। ਧੁਰ ਦੀ ਬਾਣੀ ਜਿਹੜੀ ਪਰਮੇਸ਼ਵਰ ਸਾਡੇ ਅੰਦਰ ਭਾਵ ਪੈਦਾ ਕਰਦਾ। ਪਰਮੇਸ਼ਵਰ ਨੇ ਇਹ ਹੁਕਮ ਕੀਤਾ ਕਿ ਆਉਣ ਵਾਲੇ ਸਮੇਂ 'ਚ ਤੁਹਾਡੇ ਕੋਲੋਂ ਆਹ ਸੇਵਾ ਲਈ ਜਾਏਗੀ, ਤੇ ਉਹ ਇੱਕ ਡੇਢ ਮਹੀਨੇ, ਤਕਰੀਬਨ ਡੇਢ ਮਹੀਨੇ ਪਹਿਲਾਂ ਇਹ ਪਰਮੇਸ਼ਵਰ ਦੀ ਮੌਜ ਹੋਈ ਹੈ ਤੇ ਹੁਣ ਤੁਹਾਡੇ ਸਾਹਮਣੇ ਦੇਖੋ ਇਹ ਸਾਕਾਰ ਹੋ ਰਹੀ ਹੈ।
ਅਸੀਂ ਜੀ ਕਿਸੇ ਮਹਾਤਮਾ ਜੀ ਵੱਲੋਂ ਤੁਹਾਨੂੰ ਇਹ ਗੱਲ ਕਹੀ ਗਈ ਹੈ ਕਿ ਆਕਾਸ਼ਬਾਣੀ ਹੋਈ ਹੈ, ਸੁਪਨਿਆਂ ਦੇ ਵਿੱਚ ਦੱਸਿਆ ਗਿਆ, ਜਿੱਦਾਂ ਪਹਿਲੇ ਸਮੇਂ ਦੇ ਵਿੱਚ ਹੁੰਦਾ ਸੀਗਾ?
ਨਹੀਂ ਨਹੀਂ ਨਹੀਂ, ਜੀ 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 ਇਹ ਕਿਸੇ ਮਹਾਤਮਾ ਵੱਲੋਂ ਨਹੀਂ, ਇਹ ਅਸੀਂ ਰੋਜ਼ਾਨਾ ਰਾਤ ਨੂੰ ਯੱਗ ਕਰਦੇ ਹਾਂ, ਯੱਗ ਦੇ ਨਾਲ ਜਪ ਤੇ ਧਿਆਨ ਕਰਾਉਂਦੇ ਹਾਂ, ਹੋਰ ਵੀ ਲੋਕ ਸਾਡੇ ਨਾਲ ਜੁੜਦੇ ਆ। ਔਰ ਅਸੀਂ ਇੱਕ ਦਿਨ ਯੱਗ ਕਰ ਰਹੇ ਸੀ, ਜਾਪ ਕਰਨ ਤੋਂ ਬਾਅਦ ਜਦੋਂ ਧਿਆਨ ਸ਼ੁਰੂ ਕੀਤਾ, ਸੁਰਤ ਚੜ੍ਹੀ ਤੇ ਪਰਮੇਸ਼ਵਰ ਦੀ ਆਕਾਸ਼ਬਾਣੀ ਹੋਈ। ਉੱਥੇ ਨਾ ਤਾਂ ਕੋਈ ਜੀਵਾਤਮਾ ਹੁੰਦੀ ਆ, ਨਾ ਹੀ ਉੱਥੇ ਕੋਈ ਪਰਮੇਸ਼ਵਰ ਹੁੰਦਾ। ਪਰਮੇਸ਼ਵਰ ਮਤਲਬ ਨਿਰਾਕਾਰ ਪਰਮੇਸ਼ਵਰ, ਇੱਕ ਜਿਹਨੂੰ ਆਪਾਂ ਲਾਈਟ ਕਹਿ ਦਿੰਦੇ ਹਾਂ, ਜਿਹਨੂੰ ਆਪਾਂ ਪ੍ਰਕਾਸ਼ ਕਹਿੰਦੇ ਹਾਂ। ਉੱਥੇ ਇਹ ਆਕਾਸ਼ਬਾਣੀ ਹੁੰਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕੋਲੋਂ ਇੱਕ ਸੇਵਾ ਲਈ ਜਾਏਗੀ, ਜਿਹੜੀ ਕਿ ਬ੍ਰਹਮਾ ਜੀ ਦਾ ਅਖੰਡ ਮਹਾਯੱਗ ਆ। ਉਹ ਸੇਵਾ ਤੁਸੀਂ ਪ੍ਰਵਾਨ ਕਰਨੀ ਹੈ। ਤੇ ਠਾਕੁਰ ਜੀ ਦੀ ਮੌਜ ਹੋਈ, ਦਸ ਹਜ਼ਾਰ ਕਿਲੋ ਲੱਕੜ ਅਸੀਂ ਜਿਹੜੀ ਮੰਗਵਾਈ, ਤੁਸੀਂ ਆਪਣੇ ਟੀ ਵੀ ਚੈਨਲ 'ਤੇ ਦੇਖੋਗੇ ਇਸ ਚੈਨਲ ਦੇ ਮਾਧਿਅਮ ਨਾਲ। ਔਰ ਤਿਆਰੀਆਂ ਸ਼ੁਰੂ ਨੇ, ਰਾਮ ਨਾਮ ਦਾ ਸੰਕੀਰਤਨ ਜਿਹੜਾ ਚੌਵੀ ਘੰਟੇ ਹੋ ਰਿਹਾ। ਸਾਧੂ ਸੰਤ ਮਹਾਤਮਾ, ਵੱਡੇ ਵੱਡੇ ਮਹਾਂਪੁਰਸ਼ ਸਾਡੇ ਸ਼ੁਕਲਾ ਜੀ ਅਯੋਧਿਆ ਤੋਂ ਸਾਡੇ ਨਾਲ ਆਏ ਨੇ, ਇਹ ਹੋਰ ਸੰਤ ਜਿਹੜੇ ਆ ਉਹ ਸਾਡੇ ਨਾਲ ਨੇ। ਤੇ ਅਖੰਡ ਰਾਮ ਨਾਮ ਦੀ ਜਿਹੜੀ ਧੁਨ ਆ ਉਹ ਮੰਦਿਰ ਦੇ ਵਿੱਚ ਚੱਲ ਰਹੀ ਆ ਔਰ ਜੋਤੀ ਪ੍ਰਜਵਲਿਤ ਹੋ ਚੁੱਕੀ ਹੈ ਔਰ ਅਖੰਡ ਜੋਤ ਜਗ ਰਹੀ ਹੈ। ਠਾਕੁਰ ਜੀ ਦੀ ਕਿਰਪਾ ਇੰਨੀ ਕੁ ਹੋ ਰਹੀ ਹੈ ਕਿ ਬਹੁਤ ਜਿਹੜੀਆਂ ਤਿਆਰੀਆਂ ਜ਼ੋਰ ਤੇ ਸ਼ੋਰ ਨਾਲ ਚੱਲ ਰਹੀਆਂ। ਔਰ ਜਿੱਥੇ ਤਿਆਰੀਆਂ ਚੱਲ ਰਹੀਆਂ ਉੱਥੇ ਅਸੀਂ ਆਪਣੇ ਸਨਾਤਨ ਵੀਰਾਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਨਾਤਨ ਵੀਰੋ ਜਾਗੋ, ਤੁਹਾਡੇ ਧਰਮ ਨੂੰ ਜੋ ਬੁਰਾਈਆਂ ਨੇ ਘੇਰਿਆ ਹੋਇਆ ਸੀਗਾ, ਜਿਹੜੀਆਂ ਝੂਠੀਆਂ ਕਹਾਣੀਆਂ ਬਣਾ ਕੇ ਪਾਰ ਬ੍ਰਹਮ ਪਿਤਾ ਜਗਤ ਪਿਤਾ ਬ੍ਰਹਮਾ ਜੀ ਦੇ ਬਾਰੇ ਝੂਠੀਆਂ ਕਹਾਣੀਆਂ ਬਣਾ ਕੇ ਉਹਨਾਂ ਦੀ ਪੂਜਾ ਸੇਵਾ ਬੰਦ ਕਰਾ ਦਿੱਤੀ ਗਈ ਸੀ। ਹੁਣ ਉਹ ਪਰਮੇਸ਼ਵਰ ਦਾ ਸਮਾਂ ਇਸ ਤਰ੍ਹਾਂ ਦਾ ਆ ਗਿਆ ਕਿ ਪਰਮੇਸ਼ਵਰ ਦੁਬਾਰਾ ਤੋਂ ਆਪਣੇ ਭਗਤਾਂ ਨੂੰ ਨਿਹਾਲ ਕਰਨ ਆ ਰਹੇ ਆ ਔਰ ਰਾਮ ਰਾਜ ਆ ਚੁੱਕਾ। ਤੁਸੀਂ ਦੇਖੋ ਕਿੰਨੀਆਂ ਸਦੀਆਂ ਬਾਅਦ ਠਾਕੁਰ ਜੀ ਆਪਣੀ ਗੱਦੀ ਤੇ ਵਿਰਾਜੇ ਆ। ਹੁਣ ਜਦੋਂ ਰਾਮ ਰਾਜ ਆ ਗਿਆ, ਫਿਰ ਸਾਰੇ ਦੇਵੀ ਦੇਵਤਾ ਭਗਵਾਨ ਆਪਣੇ ਆਪ ਹੀ ਪਰਮੇਸ਼ਵਰ ਨੇ ਹੁਣ ਐਸੀ ਕਿਰਪਾ ਕਰਨੀ ਕਿ ਸਤਯੁਗ ਵਰਗਾ ਮਾਹੌਲ ਤੁਹਾਨੂੰ ਦਿਖਾਈ ਦੇਣਾ।
ਅਸੀਂ ਜੀ ਕਿੰਨੇ ਸਮੇਂ ਦੀ ਗੱਲ ਹੋ ਗਈ ਜਿਸ ਸਮੇਂ ਦੇ ਵਿੱਚ ਤੁਸੀਂ ਜਿੱਦਾਂ ਕਿਹਾ ਕਿ ਇੱਕ ਆਕਾਸ਼ਬਾਣੀ ਹੋਈ ਸੀਗੀ, ਉਹ ਕਿਸ ਜਗ੍ਹਾ ਉਹ ਕਿਸ ਜਗ੍ਹਾ ਦੇ ਉੱਤੇ ਹੋਈ ਸੀ?
ਡੇਢ ਕੁ ਮਹੀਨੇ। ਮੇਰੇ ਮੇਰੇ ਘਰ ਦੇ ਵਿੱਚ ਮੰਦਿਰ ਆ ਜੀ, ਪ੍ਰੋਪਰ ਸਥਾਪਨਾ, ਅਸੀਂ ਰੋਜ਼ ਯੱਗ ਕਰਦੇ ਹਾਂ ਅਤੇ ਇਹ ਉਸੀ ਸਥਾਨ ਦੀ ਗੱਲ ਆ।
ਜੀ ਜੀ
ਉਸ ਔਨ that time ਸਾਡੇ ਨਾਲ ਹੋਰ ਵੀ ਲੋਕ ਜੁੜੇ ਸੀ, ਜਿੱਦਾਂ ਟੈਲੀਫੋਨਿਕ ਸਾਡੇ ਨਾਲ ਲੋਕ ਜੁੜਦੇ ਆ, ਦੇਸ਼ਾਂ ਵਿਦੇਸ਼ਾਂ ਤੋਂ ਵੀ ਜੁੜਦੇ ਆ, ਜਿਹੜੇ ਰੋਜ਼ ਰਾਤ ਨੂੰ ਯੱਗ ਕਰਦੇ ਹਾਂ ਅਸੀਂ। ਅਤੇ ਉਸੇ ਟਾਈਮ ਉਹਨਾਂ ਨੂੰ ਵੀ ਦੱਸਿਆ ਗਿਆ ਸੀ ਕਿ ਇਸ ਤਰ੍ਹਾਂ ਠਾਕੁਰ ਜੀ ਦੀ ਇੱਕ ਮੌਜ ਹੋਈ ਆ ਅਤੇ ਅੱਜ ਦੇਖੋ ਤੁਹਾਡੇ ਸਾਹਮਣੇ ਸਾਰਾ ਕੁਝ ਸਾਕਾਰ ਹੋ ਰਿਹਾ ਪਰਮੇਸ਼ਵਰ ਦੀ ਕਿਰਪਾ ਦੇ ਨਾਲ।
ਬਿਲਕੁਲ। ਕਿਸ ਤਰੀਕੇ ਦੇਖਦੇ ਹੋ ਕਿ ਧਰਤੀ ਦੇ ਉੱਤੇ ਪਹਿਲੀ ਵਾਰ ਭਗਵਾਨ ਬ੍ਰਹਮਾ ਜੀ ਦਾ ਯੱਗ ਹੋਣ ਜਾ ਰਿਹਾ, ਜਿਹੜਾ ਤੁਹਾਡੇ ਥਰੂ ਮਤਲਬ ਪਰਮਾਤਮਾ ਨੇ ਤੁਹਾਨੂੰ ਦੱਸਿਆ ਵਾ ਵੀ ਕਿ ਇਹ ਯੱਗ ਕਰਾਉਣਾ ਜ਼ਰੂਰੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਦੇਖੋ ਜੀ, ਪਹਿਲਾਂ ਹਜ਼ਾਰਾਂ ਨਹੀਂ ਕਰੋੜਾਂ ਯੱਗ ਹੋ ਚੁੱਕੇ ਔਰ ਪਹਿਲਾ ਯੱਗ ਹੀ ਧਰਤੀ ਤੇ ਸ਼੍ਰੀ ਹਰੀ ਤੇ ਸ਼ਿਵ ਲਈ ਬ੍ਰਹਮਾ ਜੀ ਨੇ ਹੀ ਕੀਤਾ ਸੀ। ਸਿਰਫ ਸਾਡੇ ਸਨਾਤਨ ਵਿਰੋਧੀਆਂ ਨੇ ਦੁਸ਼ਪ੍ਰਚਾਰ ਕਰਕੇ ਸਾਡੇ ਇੰਦਰ ਭਗਵਾਨ ਜਿਹੜੇ ਕੁੱਲ ਲੋਕ ਤਿੰਨ ਲੋਕਾਂ ਦੇ ਮਾਲਕ ਨੇ, ਉਹਨਾਂ ਨੂੰ ਬਾਲੀਵੁੱਡ ਨੇ ਗਲਤ ਚੀਜ਼ਾਂ ਦਿਖਾ ਦਿਖਾ ਕੇ, ਗਲਤ ਅਸ਼ਲੀਲਤਾ ਪਰੋਸ ਪਰੋਸ ਕੇ ਲੋਕਾਂ ਦੇ ਮਨਾਂ ਦੇ ਵਿੱਚ ਬ੍ਰਹਮਾ ਜੀ ਦੇ ਪ੍ਰਤੀ ਜਾਂ ਸਾਡੇ ਨਾਰਦ ਭਗਵਾਨ ਇੰਨੇ ਵੱਡੇ ਰਿਸ਼ੀ ਦੇ ਇਸ ਤਰ੍ਹਾਂ ਦੇ ਬਲੇਮ ਲਾ ਲਾ ਕੇ ਉਹ ਸਾਡੇ ਸਨਾਤਨ ਧਰਮ ਦੀਆਂ ਜੜ੍ਹਾਂ ਹੀ ਖਤਮ ਕਰਤੀਆਂ ਸੀ। ਅੱਜ ਮੌਕਾ ਮਿਲਿਆ, ਦਾਸ ਨੂੰ ਹੁਕਮ ਹੋਇਆ ਕਿ ਇਹ ਅੱਗੇ ਲੱਗਣ ਦਾ। ਮੈਂ ਤਾਂ ਜੀ ਇੱਕ ਬੜਾ ਹੱਡ ਮਾਸ ਦਾ ਪੁਤਲਾ ਆ, ਕੰਮ ਤਾਂ ਸਾਰੇ ਠਾਕੁਰ ਜੀ ਕਰ ਰਹੇ, ਭਗਵਤੀ ਕਰਾ ਰਹੀ ਹੈ ਯੋਗ ਮਾਇਆ, ਅਸੀਂ ਤਾਂ ਭੱਜ ਰਹੇ ਹਾਂ ਸਿਰਫ।
ਬਿਲਕੁਲ
ਸੋ ਇਹ ਇਹ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਨਹੀਂ ਆ। ਮੈਂ ਇਹ ਵੀ ਪੁੱਛਿਆ ਮਹਾਰਾਜ ਨੂੰ ਕਿ ਮੈਂ ਇੱਕ ਬੜਾ ਛੋਟਾ ਜਿਹਾ ਕਾਮਨ ਮੈਨ ਹੈਗਾ, ਐਡਾ ਵੱਡਾ ਯੱਗ ਤਪ ਕਿਸ ਤਰ੍ਹਾਂ ਹੋਏਗਾ? ਉਹ ਕਹਿੰਦੇ ਕਿ ਹਰ ਹਰ ਬੰਦੇ ਦੇ ਅੰਦਰ ਮੈਂ ਸਵੈਮ ਵਾਸ ਕਰਦਾ, ਮੈਂ ਵਾਸ ਕਰਦਾ ਮਤਲਬ ਬ੍ਰਹਮ ਵਾਸ ਕਰਦੇ ਨੇ।
ਜੀ।
ਮੈਂ ਆਪਣੇ ਆਪ ਤੁਹਾਨੂੰ ਅੱਗਿਓਂ ਆ ਕੇ ਕਹੂੰਗਾ ਕਿ ਮੇਰੀ ਆਹ ਸੇਵਾ ਲਾ ਦਿੱਤੀ ਜਾਵੇ। ਅਸੀਂ ਇਸ ਯੱਗ ਦੇ ਵਿੱਚ ਕਿਸੇ ਕੋਲੋਂ ਵੀ ਪੈਸੇ ਨਹੀਂ ਲੈ ਰਹੇ, ਇੱਕ ਰੁਪਈਏ ਦਾ ਵੀ ਕੋਈ ਪੈਸਾ ਨਹੀਂ ਲੈ ਰਹੇ। ਲੋਕੀ ਆ ਰਹੇ ਸਾਡੇ ਕੋਲ ਸੇਵਾਵਾਂ ਲਈ, ਅਸੀਂ ਲੋਕਾਂ ਨੂੰ ਯਾ ਜਾਗਰਿਤ ਕਰ ਰਹੇ ਕਿ ਆਓ ਸੇਵਾ ਲਓ। ਝਾੜੂ ਮਾਰਨ ਦੀ ਵੀ ਸੇਵਾ ਆ, ਲਾਈਨਾਂ ਲਵਾਉਣ ਦੀ ਵੀ ਸੇਵਾ, ਜੋੜਾ ਘਰ ਦੇ ਵਿੱਚ ਸੇਵਾ ਆ।
ਤੁਹਾਡੀ ਜਿਹੜੀ ਸਪੋਰਟ ਹੈ ਪਰਮਾਤਮਾ ਆਪਣੇ ਆਪ ਕਰ ਰਿਹਾ ਵਾ।
ਠਾਕੁਰ ਜੀ ਕਰ ਰਹੇ ਜੀ, ਅਸੀਂ ਕੁਛ ਨਹੀਂ ਕਰ ਰਹੇ। ਪਰਮਪਿਤਾ ਬ੍ਰਹਮਾ ਜੀ ਨੇ ਸ੍ਰਿਸ਼ਟੀ ਬਣਾਈ ਆ, ਤੁਹਾਨੂੰ ਵੀ ਬਣਾਇਆ, ਮੈਨੂੰ ਵੀ ਬਣਾਇਆ, ਕੈਮਰਾ ਮੈਨ ਨੂੰ ਵੀ ਬਣਾਇਆ, ਸਾਡੇ ਸੰਤਾਂ ਦੇ ਅੰਦਰ ਵੀ ਬ੍ਰਹਮ ਬਾਸ, ਸੰਤ ਤਾਂ ਸਵੈਮ ਬ੍ਰਹਮ ਦੇ ਸਰੂਪ ਨੇ, ਠੀਕ ਹੈ ਜੀ।
ਜੀ ਜੀ
ਤੇ ਅਸੀਂ ਇਹਨਾਂ ਲਈ ਕੰਮ ਕਰ ਰਹੇ ਹਾਂ, ਅਸੀਂ ਪਰਮੇਸ਼ਵਰ ਲਈ ਕੰਮ ਕਰ ਰਹੇ ਹਾਂ। ਅਸੀਂ ਹਰ ਇੱਕ ਉਸ ਰੂਹ ਨੂੰ ਜਿਹਦੇ ਵਿੱਚ ਚੇਤਨਾ ਆ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਨਾਤਨ ਧਰਮ ਵਿਸ਼ਵ ਦਾ ਸਭ ਤੋਂ ਪੁਰਾਤਨ, ਜਿਹੜਾ ਕਿ ਇਨਸਾਨੀਅਤ ਦੇ ਲਈ ਕੰਮ ਕਰਦਾ, ਉਸ ਧਰਮ ਲਈ ਕੰਮ ਕਰਨਾ ਚਾਹੁੰਦੇ, ਜਿਹਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਉਸ ਜਗਤ ਪਿਤਾ ਲਈ ਕੰਮ ਕਰਨਾ ਚਾਹੁੰਦੇ ਆ। ਆਓ ਦੋਸਤੋ, ਰਲ ਮਿਲ ਕੇ ਆਪਾਂ ਸਾਰੇ ਦਿਖਾਈਏ ਪੰਜਾਬ ਦੇ ਵਿੱਚ ਐਡਾ ਵੱਡਾ। ਤੁਸੀਂ ਦੇਖੋ ਕਿ ਮੈਨੂੰ ਬਿਹਾਰ ਤੋਂ ਫੋਨ ਆ ਰਹੇ, ਲੋਕ ਬਿਹਾਰ ਤੋਂ ਆ ਰਹੇ ਆ, ਲੋਕ ਮੇਰੇ ਕੋਲ ਕਈ ਲੋਕ ਆਸਟਰੀਆ ਤੋਂ ਪਹੁੰਚ ਰਹੇ ਆ, ਕੋਈ ਯੂ ਐਸ ਏ ਤੋਂ, ਇੰਗਲੈਂਡ ਤੋਂ। ਜਿੰਨਾ ਜ਼ਿਆਦਾ ਅਸੀਂ ਪ੍ਰਚਾਰ ਕਰਾਂਗੇ, ਮੈਨ ਟੂ ਮੈਨ ਇੱਕ ਦੂਜੇ ਨੂੰ ਦੱਸਾਂਗੇ, ਪੈਂਫਲੈਂਟ ਲੋਕਾਂ ਦੇ ਘਰਾਂ ਘਰਾਂ 'ਚ ਜਾ ਕੇ ਸੇਵਾਦਾਰ ਵੰਡ ਰਹੇ ਆ ਕਿ ਜਾਗੋ ਬ੍ਰਹਮਾ ਜੀ ਦੀ ਸੇਵਾ।
ਤੇ
ਬ੍ਰਹਮਾ ਜੀ ਦੇ ਬਾਰੇ ਜੇ ਥੋੜ੍ਹਾ ਜਿਹਾ ਦੱਸੀਏ, ਬ੍ਰਹਮਾ ਜੀ ਇਸ ਤਰ੍ਹਾਂ ਦੇ ਸਾਡੇ ਭਗਵਾਨ ਨੇ ਕਿ ਜਿਹੜੇ ਬੜੀ ਜਲਦੀ ਸੰਤੁਸ਼ਟ ਹੋ ਜਾਂਦੇ। ਬਹੁਤ ਸਭ ਜੇ ਇਤਿਹਾਸ ਫਰੋਲ ਕੇ ਦੇਖੀਏ, ਸਤਯੁਗ ਤ੍ਰੇਤਾ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਵਰਦਾਨ ਆ ਉਹ ਬ੍ਰਹਮਾ ਜੀ ਨੇ ਦਿੱਤੇ ਆ। ਸਨਾਤਨ ਵਿਰੋਧੀ ਲੋਕ ਨਹੀਂ ਚਾਹੁੰਦੇ ਸੀ ਕਿ ਸਨਾਤਨ ਵਿਰੋਧੀ ਲੋਕ ਨਹੀਂ ਚਾਹੁੰਦੇ ਸੀ ਕਿ ਜਗਤ ਪਿਤਾ ਬ੍ਰਹਮਾ ਜੀ ਦੀ ਸੇਵਾ ਪੂਜਾ ਜਾਂ ਉਹਨਾਂ ਦੇ ਤਪ ਹੋਣ, ਯੱਗ ਹੋਣ, ਤਾਂ ਕਿ ਸਨਾਤਨ ਜਿਹੜੇ ਵੀਰ ਆ ਉਹ ਬਹੁਤ ਜ਼ਿਆਦਾ ਸਟਰੋਂਗ ਨਾ ਹੋ ਜਾਣ ਕਿਤੇ। ਇਸ ਕਰਕੇ ਉਹਨਾਂ ਨੇ ਉਹਨਾਂ ਦੀ ਮੈਨ ਟੂ ਮੈਨ ਪਬਲਿਸਿਟੀ ਕਰ ਕਰਕੇ ਉਹਨਾਂ ਦੀ ਪੂਜਾ ਸੇਵਾ ਹੀ ਬੰਦ ਕਰਵਾਤੀ ਸੀ। ਹੁਣ ਸਮਾਂ ਆ ਗਿਆ, ਅਸੀਂ ਸਲੋਗਨ ਦਿੱਤਾ ਕਿ ਅਬ ਹੋਗੀ ਬ੍ਰਹਮਾ ਜੀ ਕੀ ਘਰ ਘਰ ਪੂਜਾ। ਤਾਂ ਕਲਯੁਗ ਦੇ ਵਿੱਚ ਇੱਕ ਅਲਖ ਜਗਿਆ, ਇੱਕ ਭੋਲੇਨਾਥ ਨੇ ਆਪਣਾ ਸਥਾਨ ਦੇਖੋ ਕਿੰਨਾ ਸ਼ੁੱਧ ਮੰਦਿਰ ਵਾਤਾਵਰਣ। ਮੈਨੂੰ ਇੱਥੇ ਸੰਤਾਂ ਨੇ ਦੱਸਿਆ ਕਿ ਇੱਥੇ ਪਹਿਲਾਂ ਕਿਸੇ ਬਹੁਤ ਵੱਡੇ ਸੰਤ ਨੇ ਤਪ ਕੀਤਾ ਹੋਇਆ ਸੀ। ਅੱਜ ਉਹਨਾਂ ਸੰਤਾਂ ਦੇ ਤਪ ਦੇ ਪ੍ਰਕਾਸ਼ ਦੇ ਨਾਲ ਇਹ ਜਿਹੜੀ ਚੀਜ਼ ਆ ਇਹ ਫਲੀਭੂਤ ਹੋ ਰਹੀ ਹੈ। ਆਉਣ ਵਾਲੇ ਇਤਿਹਾਸ ਦੇ ਵਿੱਚ ਯਾਦ ਰੱਖਿਆ ਜਾਏਗਾ ਕਿ ਜਗਤ ਪਿਤਾ ਬ੍ਰਹਮਾ ਜੀ ਦਾ ਪਹਿਲਾ ਅਖੰਡ ਮਹਾਯੱਗ ਸ਼ਿਵਧਾਮ ਪੰਜਾਬ ਲੁਧਿਆਣਾ 'ਚ ਹੋਇਆ ਹੋਇਆ ਸੀ। ਉਸ ਤੋਂ ਬਾਅਦ ਐਸਾ ਅਲਖ ਜਗੇਗਾ ਘਰ ਘਰ ਵਿੱਚ ਦੁਬਾਰਾ ਬ੍ਰਹਮਾ ਜੀ ਦੀ ਪੂਜਾ। ਬ੍ਰਹਮਾ ਮਤਲਬ ਸਵੈਮ ਬ੍ਰਹਮ, ਔਰ ਸਵੈਮ ਬ੍ਰਹਮ ਜਿਹੜਾ ਕਿ ਸਾਡੇ ਦੇਵਤਾ, ਜਿਹੜੇ ਬ੍ਰਾਹਮਣ ਦੇਵਤਾ, ਜਿਹੜੇ ਕਿ ਸੱਚ ਦੇ ਨਾਲ ਸੱਤੇ ਦੇ ਨਾਲ ਚੱਲਦੇ, ਉਹਨਾਂ ਦੀ ਵਾਕ ਸਿੱਧੀ ਹੁੰਦੀ। ਜੇ ਉਹ ਕਿਸੇ ਨੂੰ ਸੱਚੇ ਦਿਲੋਂ ਆਸ਼ੀਰਵਾਦ ਵੀ ਦੇ ਦੇਣ, ਤੁਸੀਂ ਵੀ ਮਹਾਂਪੁਰਸ਼ ਬ੍ਰਾਹਮਣ ਕੁਲ ਤੋਂ, ਤੁਸੀਂ ਜਨੇਊ ਵੀ ਪਾਇਆ ਹੋਇਆ, ਇਹ ਕੰਮ ਮੇਰਾ ਨਹੀਂ ਹੋ ਰਿਹਾ, ਇਹ ਤੁਹਾਡੇ ਲਈ ਕੰਮ ਹੋ ਰਿਹਾ। ਆਓ ਆਪਾਂ ਰਲ ਮਿਲ ਕੇ ਇਹਨੂੰ ਜਨ ਜਨ ਤੱਕ ਪਹੁੰਚਾਈਏ।
ਅਸੀਸ ਜੀ, ਜਿਹੜਾ ਹਵਨ ਯੱਗ ਹੋ ਰਿਹਾ ਵਾ, ਕਿੰਨੇ ਘੰਟਿਆਂ ਦਾ ਹੋ ਰਿਹਾ ਤੇ ਕਦੋਂ ਸ਼ੁਰੂ ਹੋਊਗਾ?
ਇਹ ਦੋ ਸੌ ਇਕਵੰਜਾ ਘੰਟਿਆਂ ਦਾ ਸਾਨੂੰ ਹੁਕਮ ਹੋਇਆ ਪਰਮੇਸ਼ਵਰ ਵੱਲੋਂ, ਔਰ ਇਹ ਜਿਹੜਾ ਇਹਦਾ ਸਪੈਸੀਫਿਕ ਟਾਈਮ ਆ, ਉਹ ਦੇਵਤੇ ਹਾਲੇ ਦੇਣਗੇ ਸਾਨੂੰ ਸ਼ੁਭ ਮਹੂਰਤ ਕੱਢ ਕੇ। ਜਿੱਦਾਂ ਹੀ ਦਿਨ ਥੋੜ੍ਹੇ ਰਹਿ ਗਏ, ਜਿਸ ਦਿਨ ਠਾਕੁਰ ਜੀ ਦੀ ਉਹ ਮੌਜ ਹੋ ਗਈ, ਜਲਦੀ ਤੁਹਾਡੇ ਚੈਨਲ ਦੇ ਰਾਹੀਂ ਦੁਬਾਰਾ ਅਸੀਂ ਤੁਹਾਨੂੰ ਇਹਦੇ 'ਤੇ ਫਿਰ ਪ੍ਰਕਾਸ਼ ਪਾ ਕੇ ਦੱਸਾਂਗੇ। ਤੁਸੀਂ ਦੇਖੋ ਕਿੰਨੀਆਂ ਅੱਛੀਆਂ ਤਿਆਰੀਆਂ ਚੱਲ ਰਹੀਆਂ, ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬ੍ਰਹਮਾ ਜੀ ਦੇ ਯੱਗ ਲਈ ਜਨ ਜਨ 'ਚ ਹਰ ਖਾਸ ਤੇ ਹਰ ਆਮ ਤੱਕ ਇਹ ਸੰਦੇਸ਼ ਪਹੁੰਚੇ ਕਿ ਆਓ ਲੁਧਿਆਣਾ ਦੇ ਵਿੱਚ, ਲਾਡੋਵਾਲ ਦੇ ਵਿੱਚ, ਬੱਗਾ ਕਲਾਂ ਦੇ ਵਿੱਚ ਇਹ ਯੱਗ ਹੋ ਰਿਹਾ, ਆ ਕੇ ਆਪਣੀਆਂ ਸੇਵਾਵਾਂ ਦਿਓ ਔਰ ਪਰਮੇਸ਼ਵਰ ਦੀਆਂ ਖੁਸ਼ੀਆਂ ਆਪਣੇ ਘਰ ਲੈ ਜਾਓ।
ਅਸੀਂ ਜੀ ਉਹ ਹਵਨ ਕੁੰਡ ਦੀ ਗਹਿਰਾਈ ਕਿੰਨੀ ਕੀ ਹੈ?
ਹਵਨ ਕੁੰਡ ਦੀ ਗਹਿਰਾਈ ਜੇ ਤੁਸੀਂ ਦੇਖੋਗੇ, ਮੈਂ ਤੁਹਾਨੂੰ ਦਿਖਾਉਂਦਾ ਕਿ ਹਵਨ ਕੁੰਡ ਦੇਖੋ ਤਿਆਰ ਹੋ ਰਿਹਾ। ਜੇ ਕੈਮਰਾਮੈਨ ਸਾਹਿਬ ਤੁਹਾਡੇ ਆ ਕੇ ਦਿਖਾਣ ਤੇ ਆ ਜਿਹੜਾ ਆ ਹਵਨ ਕੁੰਡ ਤਿਆਰ ਹੋ ਰਿਹਾ, ਦੇਖੋ ਕਿੰਨਾ ਕੰਮ ਚੱਲ ਰਿਹਾ ਜੋਰਾਂ ਤੇ, ਔਰ ਸੇਵਾਦਾਰ ਜਿਹੜੇ ਹੈਗੇ ਆ ਉਹ ਸੇਵਾ ਕਰ ਰਹੇ ਆ ਪਰਮੇਸ਼ਵਰ ਦੇ ਨਾਮ ਦੀ। ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਹਰ ਆਮ ਤੇ ਖਾਸ ਵਿਅਕਤੀ ਜੁੜੋ। ਕਿਸੇ ਨੇ ਮੇਰੇ ਨਾਲ ਨਹੀਂ ਜੁੜਨਾ, ਬ੍ਰਹਮ ਨਾਲ ਜੁੜਨਾ, ਪਰਮੇਸ਼ਵਰ ਨਾਲ ਜੁੜਨਾ। ਜੇ ਅਸੀਂ ਗੱਲ ਕਰੀਏ, ਇੱਕ ਮਿੰਟ, ਜੇ ਅਸੀਂ ਗੱਲ ਕਰੀਏ ਡੇਰਿਆਂ ਦੀ, ਐਡੇ ਵੱਡੇ ਵੱਡੇ ਪੰਜਾਬ 'ਚ ਡੇਰੇ ਨੇ, ਹਰ ਕੋਈ ਇਹੀ ਕਹਿੰਦਾ ਕਿ ਬ੍ਰਹਮ 'ਚ ਧਿਆਨ ਲਗਾਓ, ਬ੍ਰਹਮ ਦੇ ਨਾਲ ਆਪਾਂ ਇੱਕ ਮਿੱਕ ਹੋਈਏ। ਤੇ ਜਿਹੜਾ ਸਨਾਤਨ ਧਰਮ ਦਾ ਧੁਰਾ ਆ ਬ੍ਰਹਮ, ਉਹਨੂੰ ਆਪਾਂ ਛੱਡੀ ਬੈਠੇ ਹਾਂ। ਅੱਜ ਅਸੀਂ ਗੱਲ ਕਰੀਏ ਬਾਲਮੀਕੀ ਮਹਾਰਾਜ ਜੀ, ਜਿਹੜੇ ਬਾਲਮੀਕੀ ਮਹਾਰਾਜ ਨੇ ਉਹ ਬ੍ਰਹਮਾ ਜੀ ਦਾ ਹੀ ਪਹਿਲਾ ਅਵਤਾਰ ਨੇ। ਸਾਡੇ ਦੇਸ਼ ਦੇ ਵਿੱਚ ਲੋਕਾਂ ਨੂੰ ਪਤਾ ਨਹੀਂ, ਨਿੱਜ ਸਰੂਪ ਨੂੰ ਅਸੀਂ ਛੱਡ ਗਏ ਹਾਂ, ਅੱਗੇ ਅਸੀਂ ਚੱਲ ਪਏ ਹਾਂ। ਸੱਤ ਅਵਤਾਰ ਲਏ ਆ ਜੀ ਬ੍ਰਹਮਾ ਜੀ ਨੇ। ਪਹਿਲਾ ਬਾਲਮੀਕੀ, ਇਸੇ ਕਰਕੇ ਬਾਲਮੀਕੀ ਮਹਾਰਾਜ ਨੂੰ ਸ੍ਰਿਸ਼ਟੀਕਰਤਾ ਕਿਹਾ ਜਾਂਦਾ, ਕਿਉਂਕਿ ਉਹ ਬ੍ਰਹਮਾ ਜੀ ਦੇ ਪਹਿਲੇ ਅਵਤਾਰ ਨੇ। ਜਾਗੋ ਮੇਰੇ ਦੋਸਤੋ, ਮੇਰੇ ਭਰਾਓ, ਸਨਾਤਨ ਵੀਰੋ, ਜਾਗੋ। ਆਪਣੇ ਹੀ ਇਹ ਧਰਮ ਦਾ ਕਾਰਜ ਆ, ਆਪਾਂ ਹੀ ਨਾ ਕਰ ਪਾਏ ਤਾਂ ਫਿਰ ਕਿਹਨੂੰ ਅਸੀਂ ਕਹਿ ਸਕਦੇ ਕੁਝ।
ਤੇ ਅਸੀਂ ਜੀ ਜਿਹੜਾ ਯੱਗ ਕਰਨ ਵਾਸਤੇ ਜਿਹੜੇ ਪੰਡਿਤ ਜੀ ਆ ਰਹੇ, ਜਿਹੜੇ ਸਾਧੂ ਸੰਤ ਆ ਰਹੇ ਨੇ, ਉਹ ਕਿੱਥੋਂ ਆ ਰਹੇ ਨੇ?
ਦੇਖੋ ਜੀ, ਪੂਰੇ ਦੇਸ਼ ਭਰ ਚੋਂ ਅਲੱਗ-ਅਲੱਗ ਵੱਡੀਆਂ ਵੱਡੀਆਂ ਵਿਭੂਤੀਆਂ ਆ ਰਹੀਆਂ, ਆਚਾਰਿਆ ਆ ਰਹੇ ਨੇ, ਸੰਤ ਜਨ ਆ ਰਹੇ ਨੇ, ਭੂਰੀ ਵਾਲੇ ਸੰਤ ਸਾਡੇ ਕੋਲ ਆ ਸਮਝ ਲਓ ਵਿਰਾਜਮਾਨ ਹੋ ਗਏ ਹਨੂਮਾਨ ਜੀ, ਉਹ ਹਨੂਮਾਨ ਜੀ ਦਾ ਸਰੂਪ ਨੇ, ਗਊ ਸੇਵਕ ਨੇ, ਅਤੇ ਉਹਨਾਂ ਦੇ ਨਾਲ ਅੱਗੇ ਉਹਨਾਂ ਦੇ ਕਈ ਹਜ਼ਾਰਾਂ ਸ਼ਿਸ਼ਯ ਜਿਹੜੇ ਆ ਆਉਣ ਦੀ ਸੰਭਾਵਨਾ। ਹੁਣੀ ਹੁਣੀ ਅਸੀਂ ਇੱਕ ਬੜੀ ਮੀਟਿੰਗ ਕੀਤੀ ਹੈ ਅਤੇ ਮੀਟਿੰਗ ਦੇ ਵਿੱਚ ਇਹ ਪਾਇਆ ਗਿਆ ਕਿ ਸਾਡੀਆਂ ਵਿਵਸਥਾਵਾਂ ਜਿਹੜੀਆਂ ਬਹੁਤ ਛੋਟੀਆਂ ਪੈ ਰਹੀਆਂ ਨੇ, ਉਹ ਕਾਰਜ ਬਹੁਤ ਵਿਸ਼ਾਲ ਹੋ ਗਿਆ ਹੋਇਆ ਹੈ। ਅਤੇ ਜਿੱਥੇ ਕਿ ਅਸੀਂ ਦੇਖਦੇ ਹਾਂ ਕਿ ਸਾਨੂੰ ਹੁਣ ਲੋੜ ਹੈਗੀ ਆ ਆਪਣੇ ਸਨਾਤਨ ਵੀਰਾਂ ਦੀ, ਸਾਨੂੰ ਵੱਧ ਤੋਂ ਵੱਧ ਸੇਵਾਦਾਰਾਂ ਦੀ। ਜੇ ਕੋਈ ਕਿਸੇ ਵੀ ਤਰ੍ਹਾਂ ਦੀ ਸੇਵਾ ਕਰ ਸਕਦਾ ਆ, ਚਾਹੇ ਉਹ ਜੋੜਾ ਘਰ ਦੀ ਸੇਵਾ ਹੋਵੇ, ਚਾਹੇ ਉਹ ਸਾਫ਼ ਸਫਾਈ ਨੂੰ ਲੈ ਕੇ ਹੋਵੇ, ਚਾਹੇ ਉਹ ਸੰਤਾਂ ਦੀ ਸੇਵਾ ਹੋਵੇ, ਚਾਹੇ ਉਹ ਮੰਦਰ ਪਰਿਸਰ ਦੇ ਵਿੱਚ ਸੇਵਾ ਹੋਵੇ। ਸੋ ਉਹ ਹਰ ਬੰਦੇ ਦੀ ਸਾਨੂੰ ਲੋੜ ਹੈਗੀ ਹੈ। ਆਓ ਭਰਾਓ, ਜੁੜੋ ਤੇ ਪ੍ਰਮਾਤਮਾ ਜਿਹੜਾ ਜਗਤ ਪਿਤਾ ਹੈਗਾ, ਅੱਜ ਆਪਾਂ ਰਲ ਕੇ ਸਾਰੇ ਉਹਦੇ ਲਈ ਕੰਮ ਕਰੀਏ।
ਬਿਲਕੁਲ। ਪੰਡਿਤ ਜੀ, ਤੁਸੀਂ ਇੱਥੇ ਮੌਜੂਦ ਹੋ, ਇੱਥੇ ਇਸ ਮੰਦਿਰ ਦੇ ਪੁਜਾਰੀ ਹੋ ਸ਼ਿਵ ਧਾਮ ਜੀ ਦੇ, ਕੀ ਕਹਿਣਾ ਚਾਹੁੰਦੇ ਹੋ?
ये यज्ञ में सभी को मैं कहूँगा कि ओम श्री ब्रह्मदेवाय नमः। ये यज्ञ लाडोवाल हमड़ा रोड पर बग्गा कला स्थित शिवधाम परिसर में होने जा रहा है। ये यज्ञ सत्ताईस अप्रैल से लेकर अखंड महायज्ञ दो सौ इक्यावन घंटे का जो सात अप्रैल को संपन्न होगा। इसमें सभी सनातन धर्म प्रेमी बढ़ चढ़ के हिस्सा लें, क्योंकि ये भगवान का कार्य है और ये केवल सनातन धर्म से नहीं, जो भी सभी धर्मों के मानने वाले हैं, जो भी भक्त जिस भी आस्था को लेकर के, जो भी कामना को लेकर के इस यज्ञ में पहुंचेंगे, आहुति डालेंगे, इस यज्ञ में सम्मिलित होंगे, मेरा ऐसा मानना है भगवान ब्रह्मदेव किसी को निराश नहीं भेजेंगे, उनकी जो झोलियां भर के ही जाएंगी, खुशियां सभी को प्रदान होंगी। और सभी धर्मों के मानने वाले, न कि सिर्फ सनातन धर्म के, सभी धर्मों के मानने वाले। और जहाँ तक आपके चैनल से जो भी इस तक ये मैसेज पहुँच रहा है, सभी इसमें बढ़ चढ़ के हिस्सा लें और सहयोग करें आशीष जी का, जिससे ये यज्ञ और भी भव्य रूप ले सके, ऐसी मेरी कामना है। ओम नमः शिवाय, हर हर महादेव।
ਜੀ ਜੀ ਆਸ਼ੀਸ਼ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇੱਕ ਹੋਰ ਪੰਜਾਬ ਪ੍ਰਾਈਮ ਦੀ ਟੀਮ ਦੇ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦਾ ਪੂਰੇ ਸੰਸਾਰ ਨੂੰ, ਜਿਨ੍ਹਾਂ ਲੋਕਾਂ ਦੇ ਖਾਸ ਕਰਕੇ ਪ੍ਰੋਬਲਮ ਆ ਕਿ ਉਹਨਾਂ ਦੇ ਬੇਬੀ ਨਹੀਂ ਹੋ ਰਹੇ। ਸ੍ਰਿਸ਼ਟੀਕਰਤਾ ਬ੍ਰਹਮਾ ਜੀ ਜਿਹੜੇ ਸਵਰਨ ਸਾਰੇ ਬੱਚੇ ਬਣਾਉਂਦੇ ਆ, ਆਓ ਲੋਕੋ ਆਓ, ਲੈ ਜਾਓ ਝੋਲੀਆਂ ਭਰ ਕੇ, ਲੁੱਟ ਲਓ, ਤੁਹਾਡੇ ਘਰ ਆਏ ਆ ਬ੍ਰਹਮਾ ਜੀ। ਜਿਨ੍ਹਾਂ ਦੇ ਘਰ 'ਚ ਕੋਈ ਗ੍ਰਹਿ ਕਲੇਸ਼ ਚੱਲਦੇ ਆ, ਜਿਨ੍ਹਾਂ ਨੂੰ ਕੋਈ ਭੂਤ ਪ੍ਰੇਤ ਦੀ ਪ੍ਰੋਬਲਮ ਆ, ਜਿਨ੍ਹਾਂ ਨੂੰ ਲੋਕੀ ਸਤਾ ਰਹੇ ਆ, ਹਰ ਇੱਕ ਬੰਦਾ ਆਪਣੀ ਆ ਕੇ ਅਰਦਾਸ ਲਾ ਸਕਦਾ। ਬ੍ਰਹਮਾ ਜੀ ਸਾਰਿਆਂ ਦੀਆਂ ਝੋਲੀਆਂ ਭਰ ਕੇ ਭੇਜਣਗੇ। ਔਰ ਆਓ ਜੁੜੋ ਤੇ ਪਰਮੇਸ਼ਵਰ ਦੇ ਨਾਲ ਇੱਕ ਮਿੱਕ ਹੋ।
ਬਿਲਕੁਲ।
ਬਾਕੀ ਸੰਤ ਦੱਸ।
ਮਹਾਤਮਾ ਜੀ ਕਹਿ ਰਹੇ ਨੇ ਕਿ ਤੁਸੀਂ ਅਯੋਧਿਆ ਤੋਂ ਇੱਥੇ ਪਹੁੰਚੇ ਹੋ ਸ਼ਿਵ ਧਾਮ ਦੇ ਵਿੱਚ, ਪਹਿਲਾਂ ਵੀ ਪਤਾ ਸੀਗਾ ਲੁਧਿਆਣੇ ਦੇ ਵਿੱਚ ਸ਼ਿਵ ਧਾਮ ਮੰਦਿਰ ਜਾਂ ਹੁਣ ਔਨ the spot ਪਤਾ ਲੱਗਿਆ?
ये तो पता तो मुझे अब लगा है, पहले पता नहीं था, पता अब लगा है।
ਜੀ
और सबसे ज़्यादा तो प्रसन्नता मुझे यहाँ तब हो गई जब यहाँ पे ये लगा हुआ पोस्टर देखा कि परमपिता परमात्मा ब्रह्मा जी की यज्ञ का अनुष्ठान का दिन रखा गया। अरे बहुत अच्छी बात है। हमारे आधे से ऊपर लाइफ निकल गई, अब तक कहीं ब्रह्मा जी का ना तो यज्ञ हुई, ना तो कहीं कोई पूजा अनुष्ठान हुआ। तो ये बहुत अच्छी चीज़ है और हम सभी सनातन धर्मियों से प्रार्थना करेंगे कि इस यज्ञ में अधिक से अधिक, ज़्यादा से ज़्यादा भागीदार बने और इस यज्ञ को पूर्ण कराएं। जय श्री राम।
ਬਿਲਕੁਲ, ਤੁਹਾਨੂੰ ਦੱਸ ਦਈਏ ਸਾਡੇ ਨਾਲ ਸੰਤ ਜੀ ਮੌਜੂਦ ਸੀਗੇ, ਆਸ਼ੀਸ਼ ਜੀ ਮੌਜੂਦ ਸੀਗੇ। ਹਵਨ ਕੁੰਡ ਦੀਆਂ ਤਸਵੀਰਾਂ ਦਿਖਾ ਰਹੇ, ਹਵਨ ਕੁੰਡ ਦੀ ਜਿਹੜੀ ਹੈ ਤਿਆਰੀ ਉਹ ਚੱਲ ਰਹੀ ਹੈ, ਜਿਸ ਦੇ ਵਿੱਚ ਦੋ ਸੌ ਇਕਵੰਜਾ ਘੰਟਿਆਂ ਦਾ ਜਿਹੜਾ ਹਵਨ ਯੱਗ ਹੋਊਗਾ, ਅਖੰਡ ਮਹਾਯੱਗ ਹੋਊਗਾ ਭਗਵਾਨ ਬ੍ਰਹਮਾ ਜੀ ਦਾ। ਤੁਹਾਨੂੰ ਦੱਸ ਦਈਏ ਸ੍ਰਿਸ਼ਟੀ ਰਚਯਿਤਾ ਭਗਵਾਨ ਬ੍ਰਹਮਾ ਜੀ ਜਿਹੜੇ ਨੇ ਉਹਨਾਂ ਦਾ ਯੱਗ ਜਿਹੜਾ ਹੋਣ ਜਾ ਰਿਹਾ। ਸੋ ਦੇਖਦੇ ਰਹੋ Punjab Prime Tv, ਮੈਂ ਨਿਤਿਨ, ਕੈਮਰਾਮੈਨ ਸਤਪਾਲ ਸੱਤੀ ਨਾਲ। ਧੰਨਵਾਦ।